ਨਸ਼ੇ ਦੀ ਰੋਕਥਾਮ ਦੇ ਲਈ ਤੇ ਨੌਜਵਾਨਾਂ ਨੂੰ ਸਹੀ ਸੇਧ ਦੇਣ ਦੇ ਲਈ ਉਪਰਾਲਾ ਕੀਤਾ ਜਾ ਰਿਹਾ ਹੈ ਨਵਾਂ ਸ਼ਹਿਰ ਦੇ ਐਸਐਸਪੀ ਡਾਕਟਰ ਮਹਿਤਾਬ ਸਿੰਘ ਵੱਲੋਂ, ਜਿਨ੍ਹਾਂ ਵੱਲੋਂ ਅੱਜ ਇੱਕ ਸਾਈਕਲ ਰੈਲੀ ਦਾ ਆਯੋਜਨ ਕੀਤਾ ਗਿਆ, ਜੋ ਕਿ ਆਈਟੀਆਈ ਗਰਾਊਂਡ ਵਿੱਚੋਂ ਸ਼ੁਰੂ ਹੋਈ, ਜਿਸ ਵਿੱਚ ਪੰਜ ਸੌ ਦੇ ਕਰੀਬ ਕੁੜੀਆਂ ਤੇ ਮੁੰਡੇ ਨੇ ਭਾਗ ਲਿਆ, ਜਿਨ੍ਹਾਂ ਵਿੱਚ ਪੰਜਾਬ ਪੁਲਿਸ ਵੱਲੋਂ ਦਿੱਤੀਆਂ ਗਈਆਂ ਵਰਦੀਆਂ ਪਾਈਆਂ ਹੋਈਆਂ ਸਨ, ਜੋ ਕਿ ਸ਼ਹਿਰ ਦੇ ਵੱਖ-ਵੱਖ ਥਾਵਾਂ ਤੋਂ ਹੁੰਦੀ ਹੋਈ ਲੰਘੀ। ਅਤੇ ਇਸ ਮੌਕੇ ਡਾਕਟਰ ਮਹਿਤਾਬ ਸਿੰਘ ਨੇ ਕਿਹਾ ਕਿ ਜ- ਇਲਾਕੇ ਵਿੱਚ ਨਸ਼ੇ ਨੂੰ ਜੜ੍ਹਾਂ ਤੋਂ ਖਤਮ ਕਰਨ ਲਈ ਹਰ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਹਨ ਤੇ ਨਸ਼ੇ ਦੇ ਸੌਦਾਗਰਾਂ ਦੇ ਘਰਾਂ ਉੱਪਰ ਵੀ ਰੇਡ ਕੀਤੀ ਜਾ ਰਹੀ ਹੈ, ਜੋ ਕਿ ਆਪ ਸਭ ਦੇਖ ਚੁੱਕੇ ਹੋ, ਰੋਜ਼ਾਨਾ ਹੀ ਪੁਲਿਸ ਵੱਲੋਂ ਨਸ਼ੇ ਰੋਕਣ ਲਈ ਕੰਮ ਕੀਤਾ ਜਾ ਰਿਹਾ ਹੈ। ਇਸ ਮੌਕੇ ਪੰਜਾਬ ਪੁਲਿਸ ਵੱਲੋਂ ਡਾਕਟਰ ਮਹਿਤਾਬ ਸਿੰਘ ਨੂੰ ਸਨਮਾਨਿਤ ਵੀ ਕੀਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿਣਾ ਹੈ ਐਸਐਸਪੀ ਡਾਕਟਰ ਮਹਿਤਾਬ ਸਿੰਘ ਨਵਾਂਸ਼ਹਿਰ ਅਤੇ ਹੋਰ ਅਧਿਕਾਰੀ।
ਅਸੀਂ ਐਸਪੀਐਸ ਡਿਸਟ੍ਰਿਕਟ ਦੇ ਵਿੱਚ ਨਸ਼ਿਆਂ ਦੇ ਖਿਲਾਫ ਜਾਗਰੂਕ ਕਰਨ ਦੇ ਲਈ ਇੱਥੇ ਸਾਈਕਲ ਰੈਲੀ ਕਰਵਾਈ ਹੈਗੀ ਹੈ। ਇਹਦੇ ਵਿੱਚ ਸਾਨੂੰ ਬੜਾ ਹੀ ਅੱਛਾ ਰਿਸਪਾਂਸ ਮਿਲਿਆ ਹੈ। ਅ, ਫਗਵਾੜੇ ਤੋਂ ਵੀ ਕਾਫੀ ਜਿਹੜੀ ਸਾਈਕਲ ਐਸੋਸੀਏਸ਼ਨ ਉਹ ਆਏ ਹੋਏ ਨੇ, ਅਨੰਦਪੁਰ ਸਾਹਿਬ ਤੋਂ ਆਏ ਹੋਏ ਨੇ। ਮੈਂ ਸ- ਦੇਖ ਰਿਹਾ ਸਾਰੇ ਹੀ ਬੱਚੇ ਵੀ, ਬਜ਼ੁਰਗ ਵੀ, ਜਵਾਨ ਵੀ, ਸਾਰਿਆਂ ਨੇ ਇਹਦੇ 'ਚ ਵੱਧ ਚੜ੍ਹ ਕੇ ਪਾਰਟੀਸਪੇਟ ਕੀਤਾ ਹੈਗਾ। ਤੇ ਇਹਦੇ ਦੁਆਰਾ ਅਸੀਂ ਇਹੀ ਅ, ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ, ਅਵੇਅਰ ਕਰਨਾ ਚਾਹੁੰਦੇ ਹੈਗੇ ਕਿ ਜਿਹੜਾ ਨਸ਼ਿਆਂ ਤੋਂ ਸਾਨੂੰ ਦੂਰ ਰਹਿਣਾ ਚਾਹੀਦਾ ਤੇ ਹੈਲਥ ਵੱਲ ਜਿਹੜਾ ਹੈਗਾ ਉਹ ਧਿਆਨ ਰਹੇ ਲੋਕਾਂ ਦਾ। ਇਸੇ ਦੇ ਇਸੀ ਲੀਗ ਦੇ ਵਿੱਚ ਅਸੀਂ ਪਹਿਲਾਂ ਫੁੱਟਬਾਲ ਵੀ ਕਰਵਾਈ ਸੀਗੀ, ਕ੍ਰਿਕਟ ਵੀ ਕਰਵਾਈ ਸੀ, ਤਾਂ ਕਿ ਜਿਹੜਾ ਲੋਕੀ ਨਸ਼ਿਆਂ ਦੇ ਜਿਹੜੇ ਵੀ ਕੰਪਲਿਕੇਸ਼ਨਸ ਹੈਗੀਆਂ ਨੇ, ਇਹਨਾਂ ਤੋਂ ਦੂਰ ਰਹਿਣ ਤੇ ਖੇਡਾਂ ਦੇ ਵੱਲ ਲੱਗਣ। ਇਹੀ ਸਾਡਾ ਮੈਸੇਜ ਹੈ।
ਲਗਾਤਾਰ ਮੁਹਿੰਮ ਚੱਲੂਗੀ ਸਰ ਕਿ ਲਾਸਟ ਫਸਟ ਟਾਈਮ ਚੱਲੇ ਸਰ?
ਅ, ਬਿਲਕੁਲ ਜੀ, ਅਸੀਂ ਜਿੱਦਾਂ ਮੈਂ ਅ, ਪਹਿਲਾਂ ਵੀ ਅਸੀਂ ਚਲਾਈ ਹੈਗੀ ਹੈ, ਜਿਹੜਾ ਇਹ ਅ, ਦੋ ਪਾਰਟਸ ਹੈਗਾ। ਇੱਕ ਐਨਫੋਰਸਮੈਂਟ ਪਾਰਟ ਹੈ, ਜਿਹਦੇ ਵਿੱਚ ਅਸੀਂ ਬਹੁਤ ਸਾਰੇ ਪਰਚੇ ਵੀ ਰਜਿਸਟਰ ਕਰ ਰਹੇ ਹਾਂ, ਕਾਸੋ ਆਪਰੇਸ਼ਨ ਵੀ ਸਾਡੇ ਚੱਲ ਰਹੇ ਹੈਗੇ। ਦੂਜਾ ਹੈਗਾ ਅਵੇਅਰਨੈਸ ਪਾਰਟ। ਅਵੇਅਰਨੈਸ ਪਾਰਟ ਦੇ ਵਿੱਚ ਅਸੀਂ ਜਿਹੜੀ ਹੋਰ ਵੀ ਅੱਗੇ ਇੱਦਾਂ ਦੀਆਂ ਜਿਹੜੇ ਇਨੀਸ਼ੀਏਟਿਵ ਲੈਂਦੇ ਰਹਾਂਗੇ।
ਸਰ, ਵਾਤਾਵਰਨ ਨੂੰ ਲੈ ਕੇ ਵੀ ਕੁਝ ਕੀਤਾ ਜਾ ਰਿਹਾ?
ਅ, ਬਿਲਕੁਲ ਜੀ, ਅਸੀਂ ਇਸ ਦੇ ਨਾਲ ਨਾਲ ਨਸ਼ੇ ਦੇ ਖਿਲਾਫ ਲੋਕਾਂ ਨੂੰ ਜਾਗਰੂਕ ਕਰਨ ਦੇ ਨਾਲ ਨਾਲ ਜਿਹੜਾ ਹੈਗਾ ਅਸੀਂ ਚਾਹ ਰਹੇ ਹਾਂ ਕਿ ਲੋਕਾਂ ਨੂੰ ਵਾਤਾਵਰਣ ਪ੍ਰਤੀ ਵੀ ਜਾਗਰੂਕ ਕੀਤਾ ਜਾਵੇ। ਇਸੇ ਇਨੀਸ਼ੀਏਟਿਵ ਦੇ ਅੰਡਰ ਅਸੀਂ ਅੱਜ ਜਿਹੜੇ ਪੰਜ ਸੌ ਬੂਟੇ ਹੈਗੇ ਆ, ਉਹ ਸਾਰੇ ਲੋਕਾਂ ਨੂੰ ਡਿਸਟ੍ਰੀਬਿਊਟ ਕਰ ਰਹੇ ਹਾਂ ਤਾਂ ਕਿ ਉਹ ਜਾ ਕੇ ਆਪਣੇ ਘਰਾਂ ਦੇ ਵਿੱਚ ਉਹਨੂੰ ਪਲਾਂਟ ਕਰ ਸਕਣ।
ਸਰ, ਕਾਲਜ ਸਕੂਲ ਸ਼ੁਰੂ ਹੁੰਦੇ ਸਾਰ ਵੀ ਇਹ ਮੁਹਿੰਮ ਨੂੰ ਅੱਗੇ ਤੋਰਿਆ ਜਾਵੇਗਾ?
ਅ, ਬਿਲਕੁਲ ਜੀ, ਬਿਲਕੁਲ। ਇਹ ਸਾਡਾ ਜਿਹੜਾ ਹੁਣ ਇਨੀਸ਼ੀਏਟਿਵ ਹੈਗਾ, ਅਸੀਂ ਅੱਗੋਂ ਜਦੋਂ ਵੀ ਕਾਲਜ ਤੇ ਸਕੂਲ ਸਟਾਰਟ ਹੁੰਦੇ ਆ, ਉੱਥੇ ਜਾ ਕੇ ਜਿਹੜੇ ਸਾਡੇ ਆਫੀਸਰ ਸਾਹਿਬਾਨ ਹੈਗੇ, ਅਸੀਂ ਖੁਦ ਜਾ ਕੇ ਵੀ ਉੱਥੇ ਜਿਹੜਾ ਬੱਚਿਆਂ ਨੂੰ ਇਹਦੇ ਪ੍ਰਤੀ ਜਾਗਰੂਕ ਕਰਾਂਗੇ ਕਿ ਨਸ਼ਿਆਂ ਤੋਂ ਦੂਰ ਰਹੋ।
ਕਿੰਨੇ ਕੁ ਬੱਚ- ਅਹ ਕਿੰਨੇ ਕੁ ਬੱਚੇ ਭਾਗ ਭਾਗ ਲਿਆ ਜੀ, ਪਾਰਟੀਸਪੇਟ ਕੀਤਾ?
ਅੱਜ ਜੀ ਅ, ਸਾਡੇ ਕੋਲ ਜਿਹੜਾ ਹੈਗਾ ਪੰਜ ਸੌ ਤੋਂ ਛੇ ਸੌ ਦੇ ਵਿੱਚ ਜਿਹੜਾ ਹੈਗਾ ਲੋਕਾਂ ਨੇ ਪਾਰਟਿਸਪੇਟ ਕੀਤਾ। ਸਾਨੂੰ ਬਹੁਤ ਹੀ ਅੱਛਾ ਰਿਸਪਾਂਸ ਮਿਲਿਆ, ਕਿਉਂਕਿ ਮੈਂ ਦੇਖ ਰਿਹਾ ਸੀ ਕਿ ਹੋਰ ਜਿਹੜੇ ਜ਼ਿਲ੍ਹਿਆਂ ਤੋਂ ਵੀ ਲੋਕਾਂ ਨੇ ਆ ਕੇ ਸਾਡੇ ਨਾਲ ਪਾਰਟਿਸਪੇਟ ਕੀਤਾ ਹੈਗਾ।
ਕੁਛ ਸੁਨੇਹਾ ਨੌਜਵਾਨਾਂ ਨੂੰ?
ਮੈਂ ਨੌਜਵਾਨਾਂ ਨੂੰ ਇਹੀ ਸੁਨੇਹਾ ਦੇਣਾ ਚਾਹਾਂਗਾ ਕਿ ਹੈਲਥ ਹੀ ਵੈਲਥ ਹੈਗੀ ਹੈ ਤੇ ਨਸ਼ਿਆਂ ਤੋਂ ਦੂਰ ਰਹੋ ਤੇ ਆਪਣਾ ਜਿਹੜਾ ਧਿਆਨ ਹੈ ਉਹ ਖੇਡਾਂ ਪ੍ਰਤੀ ਲਾਓ, ਪੜ੍ਹਾਈ ਪ੍ਰਤੀ ਲਾਓ।
ਜਿਹੜੇ ਸਰ ਨੌਜਵਾਨ ਨਸ਼ਾ ਛੱਡਣਾ ਚਾਹੁੰਦੇ, ਕਿਤੇ ਨਾ ਕਿਤੇ ਅਹਿਮ ਤੇ ਡਰ ਦਾ ਮਾਹੌਲ ਬਣਿਆ ਹੋਇਆ, ਐਕਚੁਅਲੀ ਉਹ ਨਸ਼ਾ ਤਾਂ ਛੱਡਣਾ ਚਾਹੁੰਦੇ ਆ, ਕੀ ਅਪਰੋਚ ਪੁਲਿਸ ਤੱਕ ਕਰ ਸਕਦੇ ਆ?
ਬਿਲਕੁਲ ਜੀ, ਬਿਲਕੁਲ। ਜਿਹੜੇ ਨੌਜਵਾਨ ਇਹ ਨਸ਼ਾ ਕਰ ਰਹੇ ਹੈ ਬਟ ਉਹ ਨਸ਼ਾ ਛੱਡਣਾ ਚਾਹੁੰਦੇ ਹੈ, ਇਹਦੇ ਵਿੱਚੋਂ ਇਸ ਬਿਮਾਰੀ ਚੋਂ ਬਾਹਰ ਆਉਣਾ ਚਾਹੁੰਦੇ ਹੈ, ਉਹਨਾਂ ਦੇ ਲਈ ਵੀ ਸਾਡਾ ਮੈਸੇਜ ਹੈ। ਅਸੀਂ ਉਹਨਾਂ ਨੂੰ ਪੂਰਾ ਜਿਹੜਾ ਹੈਗਾ ਹੈਲਪ ਕਰਾਂਗੇ। ਜਿਹੜਾ ਵੀ ਕੋਈ ਸਾਨੂੰ ਵੀ ਅਪਰੋਚ ਕਰ ਸਕਦਾ ਹੈ, ਅਸੀਂ ਉਹਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਜਮ੍ਹਾਂ ਕਰਾਵਾਂਗੇ। ਕਿਸੇ ਨੂੰ ਹੋਰ ਦਵਾਈ ਦੀ ਲੋੜ ਹੈ, ਉਹਨਾਂ ਨੂੰ ਓਟ ਸੈਂਟਰ 'ਚ ਵੀ ਅਸੀਂ ਦਾਖਲ ਕਰਾਵਾਂਗੇ।
ਨਸ਼ਾ ਵੇਚਣ ਵਾਲਿਆਂ ਨੂੰ ਪੱਕੀ ਨੱਥ ਪਾਉਣ ਦੇ ਅਹਿਮ ਕੀ ਮੁੱਦੇ ਨੇ?
ਅਸੀਂ ਦੇਖੋ ਜੀ, ਇਹਨਾਂ ਨੂੰ ਜਿਹੜੇ ਨਸ਼ਾ ਵੇਚਦੇ ਹੈਗੇ ਆ, ਇਹਨਾਂ ਨੂੰ ਸਾਡੀ ਸਖਤ ਚੇਤਾਵਨੀ ਹੈਗੀ ਹੈ ਕਿ ਜਿੱਦਾਂ ਅਸੀਂ ਪਹਿਲਾਂ ਵੀ ਬਹੁਤ ਸਖਤੀ ਕੀਤੀ ਹੈ ਤੇ ਇਹ ਸਾਰਾ ਕੰਮ ਛੱਡ ਦੇਣ, ਨਹੀਂ ਤਾਂ ਅ, ਇਹਨਾਂ ਦੇ ਉੱਤੇ ਅਸੀਂ ਪਰਚੇ ਵੀ ਦੇਵਾਂਗੇ ਤੇ ਇਹਨਾਂ ਨੂੰ ਜਿਹੜਾ ਹੈ ਅ, ਅੰਦਰ ਵੀ ਬੰਦ ਕਰਾਂਗੇ।
ਨੂੰ ਨਸ਼ਾ ਛੱਡੋ, ਪੰ- ਨਸ਼ਾ ਮੁਕਤ ਪੰਜਾਬ ਨੂੰ ਲੈ ਕੇ ਜੀ ਫਗਵਾੜਾ ਸਾਈਕਲਿੰਗ ਕਲੱਬ ਅੱਜ ਨਵਾਂ ਸ਼ਹਿਰ ਦੇ ਵਿੱਚ ਜੋ ਉਪਰਾਲਾ ਮਾਨਯੋਗ ਐਸਐਸਪੀ ਵੱਲੋਂ ਕੀਤਾ ਗਿਆ, ਨਵਾਂ ਸ਼ਹਿਰ ਵੱਲੋਂ ਕੀਤਾ ਗਿਆ, ਅੱਜ ਅਸੀਂ ਉਹਨਾਂ ਨੂੰ ਜੁਆਇਨ ਕੀਤਾ ਤੇ ਅਸੀਂ ਤੁਹਾਨੂੰ ਸਾਰਿਆਂ ਨੂੰ ਇਹ ਮੈਂ ਆਪਣੇ ਥਰੂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਨਸ਼ਾ ਛੱਡੋ, ਕੋਹੜ ਵੱਢੋ, ਖੂਨਦਾਨ ਮਹਾਦਾਨ। ਇੱਦਾਂ ਹੀ ਇਹ ਉਪਰਾਲੇ ਪੰਜਾਬ ਪੁਲਿਸ ਨੂੰ ਹਰ ਆਪਣੀ ਸਟੇਟ ਦੇ ਵਿੱਚ, ਹਰ ਆਪਣੇ ਜ਼ਿਲ੍ਹੇ ਦੇ ਵਿੱਚ ਕਰਨੇ ਚਾਹੀਦੇ ਆ। ਸੋ ਇਹ ਬਹੁਤ ਵਧੀਆ ਉਪਰਾਲਾ ਸੀ ਇਹਨਾਂ ਦਾ। ਸੋ ਅਸੀਂ ਇਸ ਚੀਜ਼ ਨੂੰ ਲੈ ਕੇ ਇਹਨਾਂ ਦਾ ਬਹੁਤ ਬਹੁਤ thanks ਕਰਦੇ ਕਿ ਫਗਵਾੜਾ ਸਾਈਕਲਿੰਗ ਕਲੱਬ ਨੂੰ ਇਹਨਾਂ ਨੇ ਇੱਥੇ ਬੁਲਾਇਆ, ਸਾਨੂੰ ਆਇਆਂ ਨੂੰ ਸਾਨੂੰ ਮਾਨ ਸਤਿਕਾਰ ਦਿੱਤਾ। ਬਹੁਤ ਬਹੁਤ ਧੰਨਵਾਦ। Thank you very much, sir.